ਪਿਛਲੇ ਦਿਨੀ ਕੁਝ ਸੋਸ਼ਲ ਮੀਡੀਆ ਤੇ ਕੋਸ਼ਕ ਨਿਊਜ਼ ਵੀ ਐਕਟਿਵ ਹੋਈਆਂ ਸੀ ਪ੍ਰੈਕਟੀਕਲ ਵੀ ਸੀ ਵੀ ਇੱਕ ਕੁਛ ਨਹਿਂਗ ਨਹਿਂਗ ਸਿੰਘ ਨੇ ਕਿਸੇ ਨੇ ਜਿਹੜੇ ਇਸ ਸ਼ਹਿਰ ਦੇ ਵਿੱਚ ਬੀੜੀਆਂ ਸਿਕੜਾਂ ਵਾਲਿਆਂ ਨੂੰ ਇੱਕ ਧਮਕੀ ਦਿੱਤੀ ਸੀ ਵੀ ਉਹ ਦੁਕਾਨਾਂ ਜਿਹੜੀਆਂ ਇੱਥੋਂ ਛੱਡ ਕੇ ਚਲੇ ਜਾਣ ਇਹਨਾਂ ਨੂੰ ਵੇਚ ਨਹੀਂ ਦੇਣਾ ਉਸ ਦੇ ਇੱਕ ਦੂਸਰੀ ਜਿਹੀ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਵਿੱਚ ਕਿਸੇ ਨਹਿਂਗ ਸਿੰਘ ਨੇ ਜਾ ਕੇ ਉੱਥੋਂ ਦੇ ਬੱਚਿਆਂ ਨੂੰ ਧਮਕੀਆਂ ਦਿੱਤੀਆਂ ਸੀ ਵੀ ਤੁਸੀਂ ਜੇ ਜੇ ਬੀੜੀਆਂ ਸਿਕੜਾਂ ਪੀਓਗੇ ਤੁਹਾਡੀ ਜਿਹੜੀ ਆ ਤੁਹਾਡੇ ਦੇ ਤੁਹਾਡੀ ਜਿਹੜੀ ਉਹ ਬਾਹ ਜਿਹੜੀ ਖਤਮ ਲਾ ਦਿੱਤੀ ਜਾਵੇਗੀ ਤੇ ਜਈਆਂ ਇਹਨਾਂ ਨੂੰ ਧਮਕੀ ਭਰੇ ਕੁਛ ਨਾ ਕੁਛ ਜਈੀ ਕਾਰਵਾਈ ਕੀਤੀ ਸੀ ਜਿਸ ਤਹਿਤ ਅਸੀਂ ਦੋਨਾਂ ਦੋਨੋਂ ਹੀ ਜਿਹੜੀਆਂ ਵਾਰਦਾਤਾਂ ਦੇ ਵਿੱਚ ਪਹਿਲੇ ਦੇ ਵਿੱਚ ਮਕਦਮਾ ਨੰਬਰ 103 ਥਾਣਾ A ਡਿਵੀਜ਼ਨ ਦੇ ਵਿੱਚ ਦਰਜ ਕਰਕੇ ਉਹਦੇ 'ਚ ਜਿਹੜਾ ਉਹ ਸੋਸ਼ਲ ਮੀਡੀਆ ਤੇ ਇਸ ਵਪਾਰ ਕਰਨ ਵਾਲਿਆਂ ਨੂੰ ਜਿਹਨੇ ਧਮਕੀ ਦਿੱਤੀ ਸੀ ਮਲਕੀਤ ਸਿੰਘ ਔਰ ਪੰਜਾਬ ਸਿੰਘ ਪੁੱਤਰ ਦਰਵਾਜ ਸਿੰਘ ਵਾਸੀ ਸੁਲਤਾਨਪਿੰਡ ਢੰਡੋਰੀ ਅੰਮ੍ਰਿਤਸਰ ਉਹਨੂੰ ਲੋਕਾਂ ਨੂੰ ਨਫਰਤ ਭਰੇ ਭਾਸ਼ਣ ਦੇਣਾ ਸ਼ਰਾਬ ਮੀਟ ਤੰਬਾਕੂ ਆਦਿ ਦੀਆਂ ਦੁਕਾਨਾਂ ਨੂੰ ਬੰਦ ਕਰਵਾਉਣ ਦੀਆਂ ਧਮਕੀਆਂ ਦੇਣੀਆਂ ਤੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੇ ਕਾਰਨ ਉਹਨੂੰ ਜਿਹੜਾ ਗ੍ਰਿਫਤਾਰ ਕਰਕੇ ਉਸ ਮੁਕਦਮੇ ਦੇ ਵਿੱਚ ਉਹਨੂੰ ਜਿਹੜਾ ਪੇਸ਼ ਅਦਾਲਤ ਕੀਤਾ ਜਾ ਰਿਹਾ ਇਸੇ ਤਰ੍ਹਾਂ ਦੂਸਰਾ ਮੁਕਦਮਾ ਜਿਹੜਾ ਇੰਡੀਅਨ ਯੂਨੀਵਰਸਿਟੀ ਜਿੰਨਾਂ ਦੇ ਵਿਦਿਆਰਥੀ ਜਦੋਂ ਆਪਣੀ ਮੈਨੇਜਮੈਂਟ ਇੰਸਟੀਚਿਊਟ ਤੋਂ ਆਪਣੀ ਰੈਸੀ ਹੌਸਟਲ ਤੇ ਜਾਂਦੇ ਸੀ ਉਹਨਾਂ ਦੇ ਰਸਤੇ ਵਿੱਚ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੇ ਮਨਾਹੀ ਕੀਤੀ ਸੀ ਵੀ ਜੇ ਕੋਈ ਸਿਗਰਟ ਬੀੜੀ ਪਾਊਗਾ ਉਹਦੇ ਉਹਦੇ ਖਿਲਾਫ ਅਸੀਂ ਇਹ ਜੀ ਕਾਰਵਾਈ ਕਰਾਂਗੇ ਉਸ ਦਾ ਵੀ ਅਸੀਂ ਮੁਕੱਦਮਾ ਨੰਬਰ 114 ਧਾਰਾ 333 126 2 352 ਬੀ ਐਨ ਐਸ ਥਾਣਾ ਛਾੜਾ ਜਾਰਜੀ ਕੀਤਾ ਸੀ ਇਸ ਮੁਕੱਦਮੇ ਦੇ ਵਿੱਚ ਵੀ ਅਸੀਂ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ਔਰ ਵਿਕਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਕਨੂਪਰਕਾਲੇ ਛਾੜਾ ਜਿਹੜਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਖਿਲਾਫ ਵੀ ਅਜਿਹੀਆਂ ਧਮਕੀ ਭਰੀਆਂ ਕਾਰਵਾਈਆਂ ਕਰਨ ਦਾ ਤੇ ਜੋ ਵੀ ਉਹਨੇ ਐਕਸ਼ਨ ਕੀਤੇ ਸੀ ਉਹਦੇ ਤਹਿਤ ਉਹਦੇ ਖਿਲਾਫ ਕਾਰਵਾਈ ਕੀਤੀ ਆ ਇਸੇ ਤਰ੍ਹਾਂ ਇੱਕ سوشل میڈیا ਤੇ ਬਾਹਰੋਂ ਕੋਈ ਸਰਦਾਲੂ ਆਏ ਸੀ ਉਹਨਾਂ ਦਾ ਦਰਬਾਰ ਸਾਹਿਬ ਦੇ ਜਾਂਦਿਆਂ ਹੋਇਆਂ ਰਾਤ ਦੇ 12 ਵਜੇ ਦੇ ਕਰੀਬ ਦੋ ਵਿਅਕਤੀਆਂ ਨੇ ਕਿਸੇ ਲੇਡੀ ਦਾ ਪਰਸ ਖੋਇਆ ਸੀ ਉਹ ਲੇਡੀ ਰਾਜਦੀਪ ਮਹਤਨਾ ਸੀਗੀ ਜਿਹੜੀ ਕਿ ਅਸਾਮ ਦੇ ਵਿੱਚੋਂ ਆਈ ਸੀ ਆਪਣੀ ਮਾਂ ਤੇ ਭੈਣ ਦੇ ਨਾਲ ਆਈ ਸੀ ਉਹਨਾਂ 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 ਤੋਂ ਕੋਈ ਦੋ ਵਿਦਆਊਟ ਜਿਹੜੇ ਨੰਬਰ ਬਾਈਕ ਵਾਲਿਆਂ ਨੇ ਆ ਕੇ ਉਹਨਾਂ ਤੋਂ ਉਹਨਾਂ ਦਾ ਪਰਸ ਖੋਇਆ ਸੀ ਉਸ ਦੋਸ਼ੀ ਇਹ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀਗੀ ਇਹ ਉਹ ਵੀ ਅਸੀਂ ਜਿਹੜਾ ਦੋਸ਼ੀ ਆ ਗ੍ਰਿਫਤਾਰ ਕਰ ਲਿਆ ਮੋਟਰਸਾਈਕਲ ਰਿਕਵਰ ਕਰ ਲਿਆ ਤੇ ਬਾਕੀ ਉਹਦੀ ਜਿਹੜੀ ਇਨਵੈਸਟੀਗੇਸ਼ਨ ਆ ਸਾਡੀ ਜਿਹੜੀ ਚੱਲ ਰਹੀ ਹੈ ਕੋਈ ਹੋਰ ਕੀ ਲੱਗਦਾ ਕਿਸੇ ਇਹ ਦੋਸ਼ੀ ਰੈਸਟ ਹੋ ਗਿਆ ਕੋਈ ਬੈਕਪੈਕ ਵੀ ਸੀ ਸੋਸ਼ਲ ਮੀਡੀਆ ਤੇ ਹੋਇਆ ਉਹਦਾ ਵੀ ਬਣਿਆ ਸੀ ਉਹ ਅਸੀਂ ਉਹ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਆ ਉਹਦੀ ਡਿਟੇਲਸ ਆ ਤੁਹਾਨੂੰ ਨਾਲੋ ਦੈਟ ਵਿਲ ਬੀ ਬੈਟਰ ਸਰ ਬੀਪੀ ਦੇ ਜਨਾਲਾ ਰੋਡ ਤੇ ਜਿਹੜੇ ਖੋਖੇ ਸਾਡੇ ਕਈ ਮਿਲੀ ਟਿਕਟਾਂ ਤੇ ਤੇ ਇਹੋ ਨਹੀਂ ਅੰਸੀ ਦੇ ਵਿੱਚ ਇਨਵੋਲਵ ਉਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਇਹਨਾਂ ਦੀ ਇੰਟਰੋਗੇਸ਼ਨ ਕਰ ਰਹੇ ਆ ਉਹ ਸਾਡੀ ਇੱਕ ਡਿਫਰੈਂਟ ਹੋਰ ਲੀਡ ਹੈਗੀ ਆ ਉਹਦੇ ਤੇ ਦੋ ਬੰਦਿਆਂ ਨੂੰ ਵੀ ਉਹ ਰੂਰਲ ਮਜੀਠਾ ਦੇ ਵਿੱਚ ਰੂਰਲ ਅਮਸਰ ਦੇ ਵਿੱਚ ਪੈਂਦੇ ਨੇ ਉਹ ਬੰਦਿਆਂ ਦੀ ਵੀ ਆਲਮੋਸਟ ਨੇੜੇ ਪਹੁੰਚ ਚੁੱਕੇ ਆ ਉਹਨਾਂ ਦੇ ਖਿਲਾਫ ਵੀ ਜਿਹੜੀ ਹੈ ਤੁਹਾਨੂੰ ਅਮਰਸਰ ਜਿਹੜੀ ਰੂਰਲ ਪੁਲਿਸ ਆ ਉਹ ਜਿਹੜੀ ਲੋਡਿੰਗ ਦੀ ਜਾਣਕਾਰੀ ਆ ਜਦੋਂ ਉਹ ਟਰੇਸ ਹੋ ਗਿਆ ਫਾਈਨਲੀ ਉਹਦੇ ਤੇ ਬਟ ਬਟ ਨियर ਬਾਇਓ ਆਡੈਂਟੀਫਾਈ ਹੋ ਗਏ ਨੇ ਤੇ ਉਹਨਾਂ ਦੇ ਖਿਲਾਫ ਵੀ ਜੜੀ ਬਣਦੀ ਕਾਰਵਾਈ ਹਮਲ ਵਿੱਚ ਲੈਂਦੀ ਹੈ ਬਸ ਸਜੇ ਸ਼ਰਧਾਲੂ ਤੇ ਖਾਸ ਕਰਕੇ ਯਾਤਰਾ ਉਾਰੇ ਨੇ ਨੋਟਬੋਦੀ ਨਾ ਬਹੁਤ ਵੱਦਾਤਾ ਮੱਤਾਂ ਹੋ ਰਹੀ ਹੈ ਜਿੱਦਾਂ ਇਸ ਵਿੱਚ ਕੀ ਕਾਰਨ ਹੈ ਵਾਦਾ ਨਹੀਂ ਹੋ ਰਿਹਾ ਕੁਝ ਅਸੀਂ ਇਹਨਾਂ ਨੂੰ ਮੰਡੀਟਰੀ ਕੀਤਾ ਵੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਆ ਨਾਰਮਲੀ ਕੋਈ ਨਾ ਕੋਈ ਨਸ਼ੇੜੀ ਹੁੰਦੇ ਨੇ ਅਜੇ ਮਾੜੇ ਐਲੀਮੈਂਟ ਹੁੰਦੇ ਨੇ ਜਦੋਂ ਉਹਨਾਂ ਦਾ ਇਸ ਤਰੀਕੇ ਨਾਲ ਜਈਆਂ ਵਾਰਦਾਤਾ ਕਰਨ ਦੇ ਵਿੱਚ ਉਹ ਰੂਟੀਨ ਦੇ ਵਿੱਚ ਆ ਕੋਈ ਪਹਿਲਾਂ ਦੇ ਨਾਲੋਂ ਇਹਦੀ ਕੋਈ ਗਿਣਤੀ ਨਹੀਂ ਵਧੀ ਪਰ ਕੁਛ ਨਾ ਕੁਛ ਸੋਸ਼ਲ ਮੀਡੀਆ ਤੇ ਹਾਈਲਾਈਟ ਹੋਈਆਂ ਉਸ ਵਜਾ ਕਰਕੇ ਇਹ ਦੇਖਣ ਨੂੰ ਜਾਪਦਾ ਕਿ ਸ਼ਾਇਦ ਵਾਧਾ ਹੋ ਗਿਆ ਕੰਪੈਰੀਟਿਵਲੀ ਜਿਹੜੇ ਅਸੀਂ ਹਰ ਤਰ੍ਹਾਂ ਦੇ ਕਰਾਈਮ ਨੂੰ ਆ ਜਿਹੜਾ ਪੁਲਿਸ ਨੇ ਅਸੀਂ ਉਹਨਾਂ ਨੂੰ ਅਰੈਸਟ ਕਰਕੇ ਤੇ ਕੇਸ ਟ੍ਰੇਸ ਕੀਤੇ ਨੇ